ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਧੱਕੇਸ਼ਾਹੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ
ਮੁਰਦਾਬਾਦ।
ਇਹ ਸਾਡੇ ਇਲਾਕੇ ਦੇ ਵਿੱਚ ਦੇਗੀ ਪਾਈਪ ਸੀਗੀ, ਤੁਹਾਨੂੰ ਯਾਦ ਹੋਣਾ ਗੈਸ ਪੂਰਾ ਕਾਂਡ ਹੋਇਆ ਸੀਗਾ, ਕਿੰਨੇ ਲੋਕ ਜ਼ਹਿਰੀਲੀ ਗੈਸ ਨਾਲ ਮਰ ਗਏ ਸੀਗੇ। ਅੱਜ ਤੋਂ ਦੋ ਤਿੰਨ ਮਹੀਨੇ ਪਹਿਲਾਂ ਪੰਜਾਹ ਫੁੱਟ ਦੀ ਦੇਗੀ ਪਾਈਪ ਜਿਹਤੋਂ ਜ਼ਹਿਰੀਲੀ ਗੈਸ ਨਿਕਲਦੀ ਸੀਗੀ, ਐਸੀ ਬੰਦੇ ਨੇ ਪਾਈਪ ਕਟਾਈ ਸੰਡੇ ਵਾਲੇ ਦਿਨ। ਅਸੀਂ ਮੌਕੇ ਤੇ ਜਾ ਕੇ ਲਾਈਵ ਹੋਏ, ਉਹਨੂੰ ਫੜਿਆ। ਔਰ ਉੱਥੇ ਇੱਕ ਦੇਖੋ ਤੁਸੀਂ, ਇੱਕ ਅਸੀਂ ਮੇਅਰ ਨੂੰ ਫੋਨ ਕੀਤਾ, ਮੈਡਮ ਨੂੰ, ਕਮਿਸ਼ਨਰ ਨੂੰ ਵੀ ਫੋਨ ਕੀਤਾ। ਇਹ ਪਾਈਪ ਕਟਾ ਕੇ ਵੇਚਣ ਤਿਆਰੀ ਸੀ। ਇਹ ਐਸਡੀਓ ਸਾਹਿਬ ਖੜੇ ਆ, ਆਹ ਉਹ ਬੰਦਾ ਖੜਾ ਵਾ। ਇਹ ਦੁਕਾਨ ਦੇ ਬਾਹਰੋਂ ਪਾਈਪ ਕਟਾਈ ਪੰਜਾਹ ਫੁੱਟ ਔਰ ਪੰਜਾਹ ਸਾਲ ਪੁਰਾਣੀ ਪਾਈਪ, ਜਿਹਨੂੰ ਲੱਖਾਂ ਦੀ ਲੱਖਾਂ ਰੁਪਏ ਦੇ ਵਿੱਚ ਵੇਚਣ ਦੀ ਤਿਆਰੀ ਕੀਤੀ ਜਾ ਰਹੀ ਸੀਗੀ। ਔਰ ਉਹਦੇ ਨਾਲ ਨਾਲ ਇਹ ਪ੍ਰਾਈਵੇਟ ਗੈਸ ਕਟਰ ਮੰਗਾਏ ਹੋਏ, ਇਹ ਮੌਕੇ ਤੇ ਜਾ ਕੇ ਬੰਦੇ ਔਰ
ਔਰ ਪ੍ਰੋਪਰ ਲਾਈਵ ਹੈ, ਜਿਹਦੇ ਵਿੱਚੋਂ ਕਹਿੰਦਾ ਪਿਆ ਕੰਮ ਰੋਕੋ ਨਹੀਂ, ਕੰਮ ਕਰੋ। ਇਹ ਐਤਵਾਰ ਨੂੰ ਕੰਮ ਹੋਏ ਸੀ ਤੇ ਪ੍ਰਾਈਵੇਟ ਬੰਦੇ ਨੇ ਕੰਮ ਕੀਤਾ।
ਕਾਰ
ਮੇਰੇ ਕੋਲ ਉਹਦਾ ਇੱਕ ਇੱਕ ਰਿਕਾਰਡ ਪਿਆ ਹੋਇਆ, ਇੱਕ ਇੱਕ ਰਿਕਾਰਡ।
ਲਾਈਵ ਵੀਡੀਓ ਪਈਆਂ ਜੀ, ਵੀਡੀਓ ਪਈਆਂ, ਠੀਕ ਹੈ।
ਉਹਦਾ ਸਬੂਤ ਹੈ, ਸਬੂਤ ਆ ਪੂਰੇ।
ਇਹ ਮੰਤਰੀ ਦਾ ਨਾਮ ਲੈ ਕੇ ਇਹ ਬੰਦਾ ਚੋਰੀਆਂ ਕਰਦੇ ਕਰਾਉਣ ਦੇ ਉੱਪਰ, ਚੋਰੀ ਦੀ ਪਾਈਪਾਂ ਵੇਚਣ ਦੇ ਉੱਪਰ ਇਹ ਕੰਪਲੇਂਟ ਪਈ ਹੈ ਜੀ, ਜਿਹਨੇ ਚ ਜਈ, ਐਸਡੀਓ, ਐਕਸੀਅਨ, ਐਸਸੀ ਸਾਹਿਬ ਨੇ ਸਾਈਨ ਕੀਤੇ ਆ ਔਰ ਉਹਨਾਂ ਨੇ ਮੰਨਿਆ ਕਿ ਇਹ ਗੈਰ ਤਰੀਕੇ ਨਾਲ ਪਾਈਪ ਕੱਟੀ ਗਈ ਔਰ ਇਸ ਪਾਈਪ ਕੱਟਣ ਨਾਲ ਬੜੇ ਲੋਕਾਂ ਦੀ ਜਾਨ ਜਾ ਸਕਦੀ ਸੀਗੀ ਔਰ ਅੱਜ ਤੱਕ ਕਿਸੇ ਦੇ ਉੱਪਰ ਪਰਚਾ ਨਹੀਂ ਹੋਇਆ ਬਾਈ ਨੇਮ ਦੇ ਉੱਪਰ, ਠੀਕ ਹੈ ਜੀ।
ਐਫ I R ਹੋਈ ਹੈ। ਪੁਲਿਸ ਕਮਿਸ਼ਨਰ, ਪੁਲਿਸ ਕਮਿਸ਼ਨਰ
ਔਰ ਮੈਂ ਤੁਹਾਨੂੰ ਇੱਕ ਗੱਲ ਹੋਰ ਕਹਿ ਰਿਹਾ, ਇਹਦਾ ਮੇਰੀ ਵਾਈਫ ਦਾ ਇਹ ਚੀਕਾਂ ਮਾਰ ਮਾਰ ਕੇ ਕਹਿਣਾ ਕਿ ਮੇਰੇ ਕੰਮ ਨਹੀਂ ਹੁੰਦੇ, ਕਿਉਂ ਨਹੀਂ ਹੁੰਦੇ ਜੀ? ਦਸ ਮਹੀਨੇ ਹੋ ਗਏ ਇਹਨੂੰ ਕੌਂਸਲਰ ਬਣੇ ਮੈਡਮ ਨੂੰ, ਨਾ ਤਾਂ ਸਾਡੀ ਪਾਰਕ ਕਮੇਟੀਆਂ ਬਣੀਆਂ, ਨਾ ਸਾਡੀ ਟਿਊਬਵੈੱਲ ਕਮੇਟੀਆਂ ਬਣੀਆਂ, ਨਾ ਸਾਨੂੰ ਪ੍ਰਸ਼ਾਸਨ ਨੇ ਇੱਕ ਸਟਰੀਟ ਲਾਈਟ ਦਿੱਤੀ। ਕਿਹੜਾ ਇੱਕ ਕੰਮ ਗਿਣਾ ਦੇਣ ਵੀ ਹਾਂ ਵੀ ਪਾਰਕਾਂ ਦਾ ਕੋਈ ਕੰਮ ਕੀਤਾ? ਔਰ ਮਜ਼ੇ ਦੀ ਗੱਲ, ਅੱਜ ਵੀ ਟਿਲ ਸ਼ਾਮ ਨਗਰ ਟੈਂਕੀ ਵਾਲਾ ਪਾਰਕ ਸਾਡੇ ਏਰੀਏ ਦਾ, ਉਹਦੇ ਅੰਦਰ ਮੈਂ ਤੁਹਾਨੂੰ ਇੱਕ ਪੱਤਰਕਾਰਾਂ ਨੂੰ ਗੱਲ ਪੁੱਛਣਾ ਚਾਹੁੰਦਾ ਵੀ ਪਾਰਕ ਦੇ ਅੰਦਰ ਮਿੱਟੀ ਪੈਂਦੀ ਹੈ, ਰੇਤਾ ਪੈਂਦਾ?
ਮਿੱਟੀ।
ਮਿੱਟੀ ਪੈਂਦੀ ਹੈ ਜੀ। ਸਾਡੇ ਪਾਰਕਾਂ ਦੇ ਵਿੱਚ ਤਿੰਨ ਟਰਾਲੀਆਂ ਰੇਤੇ ਦੀ ਸੁਟਵਾਈਆਂ ਗਈਆਂ ਇਸ ਕਰਕੇ ਤਾਂ ਕਿ ਵੀ ਹੁਣ ਕਾਰਨ ਕੀ ਹੈ, ਤੁਸੀਂ ਆਪ ਸਮਝ ਸਕਦੇ ਹੋ ਵੀ ਰੇ- ਜਿਹੜਾ ਮਿੱਟੀ ਹੈ ਉਹ ਮਹਿੰਗੀ ਹੈ, ਰੇਤਾ ਸਸਤਾ ਹੈ ਤੇ ਖਾਤੇ 'ਚ ਪੈਸੇ ਪਾਣੇ ਆ। ਮੈਂ ਉਹਨਾਂ ਨੂੰ ਇੱਕ ਗੱਲ ਕਹੀ, ਮੈਂ ਕਿਹਾ ਭਾਈ ਸਾਹਿਬ, ਤੁਹਾਡੀ ਸਰਕਾਰ ਪਤਾ ਨਹੀਂ ਛੇ ਮਹੀਨੇ ਬਾਅਦ ਰਹਿਣੀ ਕਿ ਨਹੀਂ ਰਹਿਣੀ। ਮੇਰੀ ਵਾਈਫ ਨੇ ਚਾਰ ਸਾਲ ਕੌਂਸਲ ਰਹਿਣਾ ਇੱਥੇ, ਲੋਕਾਂ ਨੂੰ ਜਵਾਬ ਦੇ ਹੈ, ਲੋਕਾਂ ਨੂੰ ਜਵਾਬ ਦੇਣਾ ਉਹਨੇ। ਤੇ ਇਸ ਕਰਕੇ ਹੱਥ ਜੋੜ ਕੇ ਬੜੀਆਂ ਭਾਜੀ ਠੱਗੀਆਂ ਨੇ, ਟਰਾਲੀਆਂ ਤੇ ਚੜ੍ਹਨ ਦੇ ਨਾਂ ਤੇ ਪੈਟਰੋਲ ਖਾਧਾ ਜਾ ਰਿਹਾ।
ਨਹੀਂ, ਇੱਕ ਬਾਈ ਜੀ ਇੱਕ ਬੇਨਤੀ ਕਰਦਾ, ਨਕਾਰਿਆ ਹੋਇਆ ਬੰਦਾ ਸਾਡੀ ਜਿੱਤੀ ਹੋਈ ਭੈਣ ਕੌਂਸਲਰ ਨੂੰ ਪਹਿਲਾਂ ਬਦਤਮੀਜ਼ੀ ਨਾਲ ਬੋਲੇ, ਕੰਮ ਹੋਣੇ ਨਾ ਹੋਣੇ ਉਹ ਬੜੀ ਛੋਟੀ ਗੱਲ ਆ, ਮੰਨ ਲਾਂਗੇ, ਕੋਈ ਗੱਲ ਨਹੀਂ, ਇਹ ਕਰਾ ਲੈਣ ਜੇ ਇਹਨਾਂ ਕੋਲ ਹੁੰਦੇ ਆ। ਪਰ ਜੇ ਆ ਕੇ ਸਾਡੀ ਭੈਣ ਨੂੰ ਕੋਈ ਆ ਕੇ ਬਦਤਮੀਜ਼ੀ ਨਾਲ ਬੋਲੇ, ਇਹ ਤਾਂ ਕਦੇ ਨਹੀਂ ਬਰਦਾਸ਼ਤ ਕੀਤਾ ਜਾਏਗਾ। ਉਹਨਾਂ ਕਹਾ ਜੇ ਇਹੋ ਜਿਹੇ ਕੰਮ ਆਮ ਪਾਰਟੀ ਨੇ ਕਰਨੇ ਆ ਨਾ, ਤੇ ਸਾਡੇ ਬੀਜੇਪੀ ਕਾਰਜਕਰਤਾ ਨੂੰ ਦੱਸ ਕੇ ਫੋਨ ਕਰਕੇ ਆਵੇ। ਜੇ ਸਾਡੀ ਭੈਣ ਨੂੰ ਤੰਗ ਕਰਨਾ, ਉਹਨੂੰ ਕਹਾ ਆ ਜਾ, ਦੱਸ ਕੇ ਆ। ਉਹਨੂੰ ਖੁੱਲਾ ਚੈਲੰਜ ਆ ਜਿਹੜਾ ਬੰਦਾ, ਉਹਨੂੰ ਕਹਿ ਜਦੋਂ ਹੁਣ ਜੇ ਤੂੰ ਐਸਾ ਬਦਤਮੀਜ਼ੀ ਨਾਲ ਬੋਲਣਾ ਨਾ, ਤੇ ਸਾਨੂੰ ਦੱਸ ਕੇ ਆ, ਅਸੀਂ ਇਹਦੇ ਭਰਾ ਖੜੇ ਹੋਈਏ, ਫਿਰ ਇੱਕ ਲਫ਼ਜ਼ ਬੋਲ ਜਾਵੇ, ਅਸੀਂ ਰਾਜਨੀਤੀ ਨੂੰ ਤਿਆਗ ਦੇ ਦਿਆਂਗੇ। ਉਹਨਾਂ ਕਹਾ ਦੱਸ ਕੇ ਆ। ਜੇ ਕੱਲੀ ਲੇਡੀ ਨੂੰ, ਜਿੱਤੇ ਹੋਏ ਕੌਂਸਲਰ ਨੂੰ, ਜਿੱਤੇ ਹੋਏ ਨੁਮਾਇੰਦੇ ਨੂੰ ਕੋਈ ਗੰਦਾ ਬੋਲੇ, ਕਦੇ ਬਰਦਾਸ਼ਤ ਨਹੀਂ ਹੋਏਗਾ, ਚਾਹੇ ਉਹਦੇ ਮਗਰ ਕੋਈ ਮੰਤਰੀ ਹੈ, ਚਾਹੇ ਉਹਦੇ ਮਗਰ ਕੋਈ ਮੁੱਖ ਮੰਤਰੀ ਹੈ। ਇਹ ਜਿਹੜਾ ਸਮਾਜ ਦੇ ਵਿੱਚ ਇੱਦਾਂ ਇਤਿਹਾਸ ਦੇ ਵਿੱਚ ਕਦੇ ਹੋਇਆ ਹੀ ਨਹੀਂ ਸੀ। ਇਹ ਗੱਲਾਂ ਕਦੇ ਸੁਣੀਆਂ ਸੀ? ਕੋਈ ਚੁਣੇ ਹੋਏ ਨੁਮਾਇੰਦੇ ਨੂੰ, ਹਾਰਿਆ ਹੋਇਆ ਨੁਮਾਇੰਦਾ ਆ ਕੇ ਗਾਲਾਂ ਕੱਢੇ, ਬਦਤਮੀਜ਼ੀ ਨਾਲ ਬੋਲੇ, ਤੇ ਉਹ ਵਿਚਾਰੀ ਆ ਕੇ ਸੜਕ ਤੇ ਬੈਠੇ ਜਿੱਤੇ ਹੋਏ ਨੁਮਾਇੰਦੇ, ਇੱਕ ਸਟਰੀਟ ਲਾਈਟ ਪਿੱਛੇ ਇੱਕ ਕੌਂਸਲਰ ਲੜੇ, ਇਹ ਕਦੇ ਵੀ ਬਰਦਾਸ਼ਤ ਨਹੀਂ ਕੀਤਾ ਜਾਏਗਾ। ਉਹਨੂੰ ਇਹ- ਉਹਦੇ ਇਹੀ ਬਿਆਨ ਜੇ ਕੋਈ ਮਾਈਕ ਲੈ ਕੇ ਜਾ ਸਕਦਾ, ਉਹ ਜਾਵੇ, ਉਹਨੂੰ ਕਹਾ ਸਾਡਾ ਉਹਦੇ ਨਾਲ ਆਮਨਾ ਸਾਹਮਣਾ ਕਰਾਓ, ਉਹਨੂੰ ਕਹਾ ਸਾਡੀ ਭੈਣ ਨੂੰ ਇੱਕ ਸ਼ਬਦ ਬੋਲ ਕੇ ਹੁਣ ਦਿਖਾਵੇ। ਚਾਹੀਦਾ ਤਾਂ ਇਹੀ ਹੈ ਨਾ ਅਸਲ, ਕਿਸੇ ਨਾਲ ਮਾੜਾ ਬੋਲਣਾ। ਇੱਕ ਬੰਦਾ ਸ਼ਰੀਫ ਜੇ ਲੋਕਾਂ ਨੇ ਜਿਤਾਇਆ, ਲੋਕਾਂ ਨੇ ਕੰਮਾਂ ਨਾਲ ਅਗਲਾ ਵੋਟਾਂ ਲੈ ਕੇ ਜਿੱਤ ਗਿਆ, ਉਹਦੇ ਨਾਲ ਤੁਸੀਂ ਬਦਮਾਸ਼ੀਆਂ ਕਰੋ, ਇਹ ਕਿਵੇਂ ਬਰਦਾਸ਼ਤ ਹੋਊਗਾ? ਭਾਰਤੀ ਜਨਤਾ ਪਾਰਟੀ ਦਾ ਇੱਕ ਵੀ ਕਾਰਜਕਰਤਾ ਕਦੇ ਨਹੀਂ ਸਹੂਗਾ, ਚਾਹੇ ਉਹ ਮੰਤਰੀ ਹੋਵੇ ਉਹਦੀ ਸ਼ਹਿ, ਚਾਹੇ ਕਿਸੇ ਸੰਤਰੀ ਦੀ ਸ਼ਹਿ। ਵੈਸੇ ਤਾਂ ਇਹੋ ਜਿਹੇ ਕਰਪਸ਼ਨ ਕਰਨ ਵਾਲੇ ਨਾਲ, ਪਾਈਪ ਚੋਰ ਨੂੰ ਹਮੇਸ਼ਾ ਪਾਈਪ ਚੋਰ ਦਾ ਨਾਂ ਹੀ ਦੇ ਰਹੇ ਨੇ ਨਾ, ਇਹੋ ਜਿਹੇ ਨੂੰ ਅੰਦਰ ਦੇਣਾ ਚਾਹੀਦਾ। ਉੱਤੋਂ ਮੈਨੂੰ ਖੈਰ ਸੌਰੀ ਇਹਨਾਂ ਨੂੰ, ਮੈਨੂੰ ਲੇਟ ਪਤਾ ਲੱਗਾ, ਵੈਸੇ ਮੈਨੂੰ ਪਤਾ ਹੀ ਨਹੀਂ ਲੱਗਾ, ਮੈਂ ਕਿਸੇ ਕੰਮ 'ਚ ਬਿਜ਼ੀ ਸੀ, ਨਹੀਂ ਤਾਂ ਅਸੀਂ ਉਹਨੂੰ ਮੌਕੇ ਤੇ ਪਹੁੰਚ ਕੇ ਦੱਸ ਦੇਣਾ ਸੀਗਾ ਕਿੱਦਾਂ ਕਿਸੇ ਦੇ ਪਰਿਵਾਰਾਂ ਬਾਰੇ ਗੰਦਾ ਬੋਲੀਦਾ। ਤੈਨੂੰ ਚੌਥੇ ਨੰਬਰ, ਮੈਂ ਕਿਹਾ ਤੀਜੇ ਦੂਜੇ ਨੰਬਰ ਤੇ ਆਇਆ ਕੈਂਡੀਡੇਟ ਆ, ਸੱਤ ਅੱਠ ਅੱਠ ਸੌ ਤੁਹਾਨੂੰ ਵੋਟ ਨਹੀਂ ਪਈ, ਤੇ ਹੁਣ ਤੁਹਾਨੂੰ ਨਹੀਂ ਵੋਟ ਪਈ, ਸਾਡਾ ਥੋੜੀ ਕਸੂਰ ਹੈ।
ਚਾਰ ਸੌ ਚਾਰ ਸੌ।
ਹਾਂ, ਚਾਰ ਸੌ ਵੋਟ ਪਏ ਵਾਲਾ ਬੰਦਾ ਸਾਨੂੰ ਬੋਲੂਗਾ? ਮੈਨੂੰ ਦੱਸੋ, ਇੱਕ ਆਪ ਇਮੇਜ ਵੀ ਉਹਦੀ ਹੋਵੇ ਨਾ, ਬੋਲੇ ਵੀ ਹੋਵੇ। ਦੱਸੋ ਤੁਹਾਡੇ ਪੱਲੇ ਕੀ ਹੈ? ਪੂਰਾ ਜ਼ੋਰ ਲਾ ਕੇ ਤੁਹਾਡੇ ਕੋਲ ਸੱਤ ਅੱਠ ਹਜ਼ਾਰ ਨਾਲ ਇਲੈਕਸ਼ਨ ਨਹੀਂ ਜਿੱਤਿਆ ਗਿਆ ਸਰਕਾਰਾਂ ਕੋਲ, ਤੇ ਰੋਲਾ ਤੁਸੀਂ ਐਡਾ ਪਾਇਆ। ਕੰਮ ਤਾਂ ਉੱਥੇ ਕੌਂਸਲਰ ਸਾਡੀ ਭੈਣ ਹੈ ਤੇ ਸਾਡੀ ਭੈਣ ਹੀ ਕਰੂਗੀ।
We are a part of family. ਅਸੀਂ ਇੱਕ ਪਰਿਵਾਰ ਆ। ਪਰਿਵਾਰ ਦੇ ਉਹ ਪਚਾਨਵੇਂ ਮੈਂਬਰ ਜਿਨ੍ਹਾਂ ਨੇ ਚਾਲੀ ਤੋਂ ਪੰਤਾਲੀ ਲੱਖ ਲੋਕਾਂ ਨੂੰ ਰਿਪਰੈਜ਼ੈਂਟ ਕਰਨਾ, ਐਂਡ ਪਰਿਵਾਰ ਦੇ ਵਿੱਚ ਰਹਿ ਕੇ ਇੱਕ ਦੂਸਰੇ ਨਾਲ ਖੜੇ ਸੀ, ਖੜੇ ਆ ਵੀ, ਅੱਗੋਂ ਵੀ ਖੜੇ ਰਵਾਂਗੇ। ਔਰ ਹਾਊਸ ਦੇ ਵਿੱਚ ਹਮੇਸ਼ਾ ਕੋਸ਼ਿਸ਼ ਕੀਤੀ ਹੈ ਵੀ ਡਿਸੀਜਨਸ ਐਸੇ ਹੋਣ ਕਿ ਜਿਹੜੇ ਸਰਵਪੱਖੀ ਹੋਣ, ਕਿਸੇ ਇੱਕ ਧਿਰ ਨਹੀਂ। ਚਾਹੇ ਉਹ ਮੈਂ ਇਹਨਾਂ ਦੀ ਗੱਲ ਕਰਾਂ, ਕਿਸੇ ਵੀ ਹੋਰ ਪਾਰਟੀ ਦੀ ਗੱਲ ਕਰਾਂ, we are always here for positivity. ਇਹ ਨਹੀਂ ਵੀ ਇੱਕ ਦੂਜੇ ਨੂੰ ਡੰਪ ਕਰਨਾ। ਹਾਂ, ਅਗਰ ਕਿਤੇ ਦਿੱਕਤ ਆ ਰਹੀ ਹੈ, ਕੋਈ ਗੱਲ ਹੋਈ ਹੈ, ਸ਼ਾਮੀ ਮੈਮ ਦਾ ਕਾਲ ਆਇਆ ਵੀ ਮੇਰੇ ਨਾਲ ਇੱਦਾਂ ਇੱਦਾਂ ਕਰਕੇ ਦਿੱਕਤ ਹੋਈ ਹੈ, ਤਾਂ ਮੇਰੀ ਐਸਸੀ ਨਾਲ ਵੀ ਗੱਲ ਹੋਈ ਹੈ। ਔਰ ਉਸ ਤੋਂ ਬਾਅਦ ਕੱਲ੍ਹ ਆਫ ਆਨ ਕਰਕੇ ਵੀ ਉਹ ਪੈਚ ਵਰਕ ਦਾ ਜੋ ਵੀ ਹੈਗਾ ਆ, ਉਹ ਇਹਨਾਂ ਦਾ ਡੇ ਆਫਟਰ ਟੁਮੋਰੋ ਜੋ ਵੀ ਸੀਗਾ ਵੀ ਉਹ ਹੋ ਜਾਏਗਾ। That is not a big thing, but ਜਿੱਥੇ ਕਿਤੇ ਵੀ ਪਾਰਟੀ ਲੈਵਲ ਤੋਂ ਉੱਪਰ ਉੱਠ ਕੇ ਇਨਸਾਨੀਅਤ ਦੇ ਤੌਰ 'ਤੇ ਸਾਨੂੰ ਇੱਕ ਦੂਜੇ ਦੀ ਜ਼ਰੂਰਤ ਪਏਗੀ, we are there for each other. ਤਾਂ ਉੱਥੇ ਅਸੀਂ ਇੱਕ ਦੂਸਰੇ ਦੇ ਨਾਲ ਖੜ੍ਹੇ ਸੀ, ਖੜ੍ਹੇ ਹਾਂ ਔਰ ਹਮੇਸ਼ਾ ਹੀ ਖੜ੍ਹੇ ਰਹਾਂਗੇ। ਮੇਰੇ ਲਈ ਇਹ ਨਹੀਂ ਵੀ ਇਹ ਇੱਕ ਅਲੱਗ ਕੋਈ ਪਾਰਟੀ ਤੋਂ ਲੈ, ਨਹੀਂ। ਮੈਨੂੰ ਜਦੋਂ ਵੈਨ ਆਈ ਰਿਅਲਾਈਜ਼, ਮੈਂ ਕ੍ਰੋਸ ਕਰ ਰਹੀ ਸੀ ਵੀ ਨਹੀਂ, ਮੇਰੇ ਹੀ ਪਰਿਵਾਰ ਦਾ ਇੱਕ ਮੈਂਬਰ ਇਸ ਤਰ੍ਹਾਂ ਬੈਠਾ ਤਾਂ ਮੇਰੇ ਤੋਂ ਬਰਦਾਸ਼ਤ ਨਹੀਂ ਹੋ ਪਾਇਆ। ਮੇਰੇ ਤੋਂ ਮੈਨੂੰ ਨਹੀਂ ਅੱਛਾ ਲੱਗਿਆ ਵੀ ਵੀ ਆਰ ਮੈਂਟ ਹੇਅਰ, ਠੀਕ ਹੈ, ਅਸੀਂ ਵੀ ਧੀਆਂ ਆ, ਭੈਣਾਂ ਆ ਔਰ ਅਸੀਂ ਕਿਹਦੇ ਲਈ ਲੜ ਰਹੇ ਹਾਂ? ਆਪਣੀ ਜਨਤਾ ਲਈ ਲੜ ਰਹੇ ਹਾਂ। ਪਰ ਕੋਈ ਅਗਰ ਇਸ ਤਰ੍ਹਾਂ ਸੜਕ ਦੇ ਵਿਚਕਾਰ ਬੈਠ ਕੇ ਗੁਜ਼ਾਰੇ ਤੋਂ, ਮਤਲਬ ਆਈ ਲਿਟਰਲੀ ਫੀਲ ਕਿ ਇਹ ਸਹੀ ਗੱਲ ਨਹੀਂ ਹੈਗੀ। ਸੋ ਮੈਂ ਤਾਂ ਇੱਕ ਬੈਠ ਕੇ ਟੇਬਲ 'ਤੇ ਜ਼ਰੂਰ ਕਹਾਂਗੀ ਵੀ ਇੱਕ ਟੇਬਲ 'ਤੇ ਬੈਠ ਕੇ ਜੋ ਗੱਲਬਾਤ ਸੌਟ ਆਊਟ ਕਰਕੇ ਅਸੀਂ ਵਧੀਆ ਕਰ ਸਕਦੇ ਹਾਂ, ਉਹ ਅਸੀਂ ਕਰਾਂਗੇ।
ਲੱਗਦਾ ਨਹੀਂ ਕਿਤੇ ਨਾ ਕਿਤੇ ਜਾ ਕੇ ਕਿ ਹਾਂ ਗਲਤੀ ਜਿਹਦੀ ਬਣਦੀ ਸੀ, ਗਲਤੀ ਹੈਗੀ ਹੈ?
ਦੇਖੋ, ਜੋ ਵੀ ਹੈ ਇਹਨੂੰ ਟੇਬਲ 'ਤੇ ਬੈਠ ਕੇ ਡੈਫੀਨੇਟਲੀ ਸੌਟ ਆਊਟ ਕੀਤਾ ਜਾਊਗਾ। ਜੋ ਵੀ ਮੈਂ ਮੈਮ ਨੂੰ ਵੀ ਦੱਸਿਆ ਵੀ ਲੁਧਿਆਣਾ ਵੈਸੇ ਹੀ ਐਡਾ ਵੱਡਾ ਹੈਗਾ ਆ, ਤਾਂ ਅਲੱਗ-ਅਲੱਗ ਡਿਪਾਰਟਮੈਂਟਸ, ਅਲੱਗ-ਅਲੱਗ ਜ਼ੋਨਸ, ਅਲੱਗ-ਅਲੱਗ ਪਚਾਨਵੇਂ ਵਾਰਡਸ ਦੇ ਵਿੱਚ ਕੰਮ ਜਿਹੜਾ ਉਹ ਚੱਲਦਾ ਰਹਿੰਦਾ ਆ। ਤਕਰੀਬਨ ਕਾਫੀ ਸਮੇਂ ਦੇ ਵਿੱਚ ਤਾਂ ਸਮੂਥ ਜਿਹੜਾ ਡਿਵਲਪਮੈਂਟ ਵੀ ਚੱਲ ਰਹੀ ਹੈ। ਸਾਰਾ ਕੁਛ ਤੁਸੀਂ ਦੇਖ ਰਹੇ ਹੋ ਕਿ ਹਰ ਇੱਕ ਵਾਰਡ ਦੇ ਵਿੱਚ ਲਗਾਤਾਰ ਕੰਮ ਚੱਲ ਰਿਹਾ, ਪਰ ਕਿਤੇ ਕਰਕੇ ਅਗਰ ਅੱਜ ਇਹ ਫ੍ਰਿਕਸ਼ਨ ਪੈਦਾ ਹੋਈ ਹੈ, ਕੁਛ ਵੀ ਹੋਇਆ, ਤਾਂ ਇਹਨੂੰ ਹਰ ਹਾਲ ਦੇ ਵਿੱਚ ਇਹਨੂੰ ਸਮੂਦਨ ਆਊਟ ਕੀਤਾ ਜਾਊਗਾ।
ਕੀ ਇਹਨਾਂ ਨੂੰ ਆਸ਼ਵਾਸਨ ਕੀ ਦਿੰਦੇ ਹੋ ਤੁਸੀਂ ਇਹਨਾਂ ਨੂੰ?
ਅਰੇ, ਵੀ ਆਰ ਅ ਫੈਮਿਲੀ ਔਰ ਹੁਣ ਤੱਕ ਪੂਰੇ ਹੁੱਬ ਕੇ ਮਾਨ ਦੇ ਨਾਲ ਇਹ ਕਾਲ ਕਰਦੇ ਰਹੇ ਨੇ ਔਰ ਲੈ ਜਿੰਨੇ ਵੀ ਕੰਮ ਲੈ ਕੇ ਆਉਂਦੇ ਨੇ, ਮੈਨੂੰ ਲੱਗਦਾ ਕੰਮ ਦੇ ਵਿੱਚ ਦੇ ਵਿੱਚ ਤਾਂ ਅਸੀਂ ਕਦੇ ਕੁਤਾਹੀ ਨਹੀਂ ਵਰਤਦੇ। ਬਟ ਹਾਂ, ਅਗਰ ਪਰਸਨਲੀ ਕੋਈ ਗੱਲ ਇਸ ਤਰ੍ਹਾਂ ਦੀ ਹੋਈ ਹੈ ਤਾਂ ਡੈਫੀਨੇਟਲੀ ਇਹਨੂੰ ਵੀ ਸੌਟ ਆਊਟ ਕੀਤਾ ਜਾਊਗਾ, ਠੀਕ ਹੈ ਨਾ?
ਕੀ ਕਹਿਣਾ
ਜੋ ਵੀ ਹੋਏਗਾ ਪਰਸੋਂ ਅਸੀਂ ਬੈਠ ਕੇ ਕਰਾਂਗੇ, ਠੀਕ ਹੈ।
ਹਾਂ ਹਾਂਜੀ ਮੈਡਮ, ਕੀ ਕਹਿਣਾ ਚਾਹੋਗੇ ਅੱਜ ਮੌਕੇ ਤੇ ਅੱਜ ਮੇਅਰ ਮੈਡਮ ਆਏ ਹੈਗੇ ਨੇ?
ਮੈਨੂੰ ਬਿਲਕੁਲ ਬਹੁਤ ਵਧੀਆ ਲੱਗਾ ਮੈਡਮ ਪਹੁੰਚੇ, ਕਿਉਂਕਿ ਮੈਨੂੰ ਲੱਗਦਾ ਇੱਕ ਲੇਡੀ ਦੀ ਤਕਲੀਫ ਉਹ ਸਮਝਦੇ ਹੈ, ਉਹ ਸਮਝਦੇ ਹੈ ਸਭ ਕੁਝ ਕਿ ਅ, ਜਦੋਂ ਇੱਕ ਲੇਡੀ ਉੱਤੇ ਕੁਐਸਚਨ ਆਉਂਦਾ ਹੈ, ਕਿਉਂਕਿ ਜਿੱਦਾਂ ਉਹਨਾਂ ਦੇ ਕਹਿਣ ਦੇ ਅਕੋਰਡਿੰਗ ਜਦੋਂ ਉਹਨਾਂ ਤੇ ਕੁਝ ਕੁਐਸਚਨ ਆਇਆ ਸੀਗਾ ਤੇ ਪਰਚਿਆਂ ਤੇ ਗੱਲ ਖਤਮ ਹੋਈ ਸੀਗੀ, ਚਾਹੇ ਸਾਡੀ ਪਾਰਟੀ ਦੇ ਉੱਤੇ ਪਰਚੇ ਝੱਲੇ ਸੀਗੇ ਉਹਨਾਂ ਦੇ ਕਹਿਣ ਦੇ ਅਕੋਰਡਿੰਗ। ਤੇ ਜੇ ਹੁਣ ਮੇਰੀ ਇੱਜ਼ਤ ਦੀ ਗੱਲ ਹੈ ਤਾਂ ਮੈਂ ਤਾਂ ਸਾਫ਼ ਮੈਡਮ ਮੇਅਰ ਨੂੰ ਵੀ ਕਹਿ ਦਿੱਤਾ ਕਿ ਹੁਣ ਕੰਮ ਪਰਚੇ ਤੇ ਹੀ ਖਤਮ ਹੋਏਗਾ। ਜਿੰਨੇ ਮੇਰੇ ਨਾਲ ਬਦਸਲੂਕੀ ਕੀਤੀ ਹੈ, ਇੱਕ ਵਾਰ ਨਹੀਂ, ਮੇਰੇ ਕੋਲ ਸਾਰੀਆਂ ਵੀਡੀਓ ਪਈਆਂ ਨੇ, ਪੁਰਾਣੀ ਇੱਕ ਇੱਕ ਵੀਡੀਓ ਪਈ ਹੈ। ਮੇਰੇ ਕੰਮਾਂ ਨੂੰ, ਜਿਹੜੇ ਮੇਰੇ ਕੰਮ ਹਾਲੇ ਤੱਕ ਕਾਉਂਸਲਰ ਦੇ ਕੰਮ ਸੀਗੇ, ਸਾਰੇ ਕੰਮਾਂ ਨੂੰ ਰੋਕ ਕੇ ਜਦੋਂ ਉਹ ਅੱਗੇ ਹੋ ਕੇ ਚੱਲ ਰਿਹਾ, ਤੇ ਜਦੋਂ ਹੁਣ ਮੈਨੂੰ ਦੁਬਾਰਾ ਜੇ ਉਹ ਗੱਡੀ ਤੇ ਬੈਠਾ ਫੋਗਿੰਗ ਕਰਾਂਦਾ ਦਿਖਿਆ, ਜਦ ਕਿ ਇਹ ਰਾਈਟ ਹੀ ਨਹੀਂ ਹੈ ਸਰਕਾਰੀ ਗੱਡੀ ਤੇ ਬਹਿ ਕੇ ਕੋਈ ਫੋਗਿੰਗ ਕਰਾ ਰਿਹਾ। ਮੇਰੇ ਕੋਲ ਸਾਰੀਆਂ ਵੀਡੀਓ ਪਈਆਂ। ਹੁਣ ਮੈਂ ਪਰਚੇ ਖੋਲੂੰਗੀ ਤਾਂ ਮੈਂ ਸਾਰੇ ਸਾਰੀ ਗੱਲਾਂ ਵਿੱਚ ਲਿਖਵਾਉਂਗੀ।
ਮੁਲਾਜ਼ਮਾਂ ਨੂੰ ਵਿੱਚ ਨਾਲ ਲਵਾਂਗੇ।
ਮੁਲਾਜ਼ਮਾਂ ਨੂੰ ਮਤਲਬ ਮੁਲਾਜ਼ਮਾਂ ਨੂੰ ਤਾਂ ਜ਼ਰੂਰ ਵਿੱਚ ਲਿਆਉਂਗੀ। ਸਭ ਤੋਂ ਪਹਿਲੇ ਇਹ ਪੁੱਛੂੰਗੀ ਕਿ ਇਹ ਬੰਦਾ ਕਿਸ ਕਿਸ ਅਹੁਦੇ ਤੇ ਹੈਗਾ ਜਿਹੜਾ ਉਹ ਗੱਡੀ ਚਲਾ ਸਕਦਾ ਹੈ, ਫੋਗਿੰਗ ਦੀ ਗੱਡੀ ਆਪਣੀ ਮਰਜ਼ੀ ਨਾਲ ਜਿਹੜੀ ਮਰਜ਼ੀ ਗਲੀ 'ਚ ਘੁਮਾ ਸਕਦਾ ਹੈ। ਐਜ਼ ਅ ਕਾਉਂਸਲਰ ਮੇਰੇ ਕੋਲ ਕਦੀ ਗੱਡੀ ਨਹੀਂ ਪਹੁੰਚੀ, ਮਗਰ ਉਹ ਜੇ ਗੱਡੀ ਘੁਮਾ ਰਿਹਾ ਤਾਂ ਮੈਂ ਇਹ ਚੀਜ਼ਾਂ ਸਾਰੀਆਂ ਆਪਣੀ ਕੰਪਲੇਂਟ ਦੇ ਵਿੱਚ ਪਾਉਂਗੀ।
ਮਸ਼ੀਨ ਨਹੀਂ ਆਈ।
ਹੋਰ ਤੁਹਾਨੂੰ ਇੱਕ ਚੀਜ਼ ਹੋਰ ਦੱਸ- ਦੱਸਣਾ ਚਾਹਾਂਗੀ, ਸਾਡੇ ਏਰੀਆ ਵਿੱਚ ਹੀ ਜਿਹੜੀ ਉਹਨੇ ਪਾਈਪ ਕਟਾਈ ਸੀਗੀ ਦੇਗੀ ਦੀ, ਜਿਹੜੀ ਅ, ਉਸ ਤੇ ਪਰਚਾ ਕਰਾਇਆ ਗਿਆ। ਮੈਂ ਹੁਣ ਵੀ ਜਿਹੜੀ ਵੀ ਜੋ ਉਹਨੇ ਬਦਸਲੂਕੀਆਂ ਮੇਰੇ ਨਾਲ ਕੀਤੀਆਂ, ਇਹ ਪਰਚੇ ਦੇ ਕੰਮ ਨੂੰ ਲੈ ਕੇ, ਜਿਹੜੀ ਫੋਗਿੰਗ ਦੀ ਗੱਡੀਆਂ ਤੇ ਉਹ ਰਿਹਾ, ਸਾਰੀ ਚੀਜ਼ਾਂ ਮੇਰੀਆਂ ਕੰਪਲੇਂਟ ਦੇ ਵਿੱਚ ਲਿਖੀਆਂ ਜਾਣਗੀਆਂ। ਮੈਂ ਉੱਤੇ ਤੋਂ ਉੱਤੇ ਜਿੱਥੇ ਤੱਕ ਕੰਪਲੇਂਟ ਜਾਏਗੀ ਮੇਰੀ, ਮੈਂ ਕਰਾਂਗੀ। ਆਲਰੇਡੀ ਮੈਂ ਮਹਿਲਾ ਆਯੋਗ ਵਿੱਚ ਆਯੋਗ ਵਿੱਚ ਆਪਣੀ ਕੰਪਲੇਂਟ ਪਾ ਚੁੱਕੀ ਹਾਂ। ਹੁਣ ਉਸ ਤੇ ਜਦੋਂ ਤੱਕ ਕੁਝ ਹੁੰਦਾ ਨਹੀਂ, ਮੈਂ ਮੈਡਮ ਦੇ ਕਹਿਣ ਤੇ ਅੱਜ ਉੱਠੀ ਹਾਂ, ਆਪਣੀ ਪਾਰਟੀ ਦੇ ਕਹਿਣ ਤੇ ਮੈਂ ਇੱਥੋਂ ਉੱਠੀ ਹਾਂ। ਮੈਂ ਹਾਲੇ ਨਹੀਂ ਜਾਣਦੀ ਕੀ ਹੋਣਾ ਹੈ। ਪਰਸੋਂ ਤੱਕ ਦਾ ਮੈਨੂੰ ਟਾਈਮ ਦਿੱਤਾ ਹੈ। ਜੇ ਮੇਰੇ ਨਾਲ ਨਹੀਂ ਹੋਇਆ, ਮੈਂ ਤੁਹਾਨੂੰ ਸਭ ਨੂੰ ਅੱਜ ਹੀ ਕਹਿ ਰਹੀ ਹਾਂ, ਮੈਂ ਗਿਆਰਾਂ ਵਜੇ ਮੈਨੂੰ ਮੈਮ ਨੇ ਕਿਹਾ ਮਿਲਾਂਗੇ। ਜੇ ਉਸ ਦਿਨ ਨਹੀਂ ਹੋਇਆ, ਮੈਂ ਸ਼ਾਮੀ ਤੁਹਾਨੂੰ ਫਿਰ ਇੱਥੇ ਹੀ ਮਿਲਾਂਗੀ ਔਰ ਤੁਹਾਨੂੰ ਸਭ ਨੂੰ ਫੋਨ ਕਰਕੇ ਦੱਸਾਂਗੀ। ਜੇ ਮੇਰੀ ਗੱਲਾਂ ਨਹੀਂ ਮੰਨੀਆਂ ਗਈਆਂ, ਕਿਉਂਕਿ ਮੈਂ ਆਪਣੇ ਕੋਈ ਆਪਣਾ ਪਰਸਨਲ ਚੀਜ਼ ਕਰਾਉਣ ਲਈ ਕੁਛ ਨਹੀਂ ਕਰ ਰਹੀ। ਮੈਂ ਨਹੀਂ ਕਹਿ ਰਹੀ ਮੇਰੀ ਕੋਠੀ ਖੜੀ ਕਰ ਦਿਓ, ਮੈਂ ਕੁਛ ਨਹੀਂ ਕਰਾ ਰਹੀ। ਮੈਂ ਆਪਣੇ ਵਾਰਡ ਦੇ ਕੰਮਾਂ ਲਈ। ਤੁਸੀਂ ਕਲੱਬ ਰੋਡ 'ਚ ਖੜੇ ਹੋ, ਸਾਡਾ ਏਰੀਆ, ਇੱਕ ਵਾਰ ਜਾਂਦੇ ਹੋਏ ਝਾਤੀ ਮਾਰਨਾ, ਇੰਨਾ ਪੌਸ਼ ਏਰੀਆ ਕਹਿਣ ਨੂੰ ਤੇ ਸੜਕਾਂ ਦਾ ਇੰਨਾ ਬੁਰਾ ਹਾਲ ਹੈ। ਤੇ ਜੇ ਮੈਂ ਉਹਨਾਂ ਵਾਸਤੇ ਲੜਨਾ ਹੈ, ਮੈਨੂੰ ਉਹਨਾਂ ਨੇ ਇੱਥੇ ਖੜਾ ਕੀਤਾ ਬੋਲਣ ਵਾਸਤੇ, ਤਾਂ ਮੈਂ ਜ਼ਰੂਰ ਇਹ ਲੜਾਈ ਕੰਟੀਨਿਊ ਰੱਖਾਂਗੀ। ਹੁਣ ਇਹ ਪਰਸੋਂ ਕਲੀਅਰ ਹੋਊਗਾ ਕਿ ਕਿਆ ਮੈਂ ਮੇਰੇ ਕੰਮ ਹੋਣਗੇ ਵਾਰਡ ਦੇ ਜਾਂ ਮੈਂ ਦੁਬਾਰਾ ਧਰਨੇ ਤੇ ਆ ਕੇ ਬੈਠਾਂਗੀ। ਜ਼ਰੂਰ ਤੁਹਾਨੂੰ ਸਭ ਨੂੰ ਮੈਂ ਫੋਨ ਕਰਕੇ ਦੱਸਾਂਗੀ।